ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ ਗਿਆ। ਉਪਰੰਤ ਉੱਥੇ ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਅਰਦਾਸ ਬੇਨਤੀ ਹੋਈ ਹੈ। ਤੇ ਉਹ ਜਦੋਂ ਅਸੀਂ ਖਬਰ ਪੜ੍ਹੀ ਜੀ ਤੇ ਮੇਰੇ ਨਹੀਂ ਤੇ ਸਿੱਖਾਂ ਦੀ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ, ਕਿਉਂਕਿ ਉਹਦੇ ਵਿੱਚ ਦੇਖਣ ਨੂੰ ਮਿਲਿਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਨੇ, ਉੱਥੇ ਅਸੀਂ ਨੰਗੇ ਸਿਰ ਜਾਣ ਤੋਂ ਵੀ ਡਰਦੇ। ਤੇ ਇਹ ਜਿਹੜੇ ਬੀਜੇਪੀ ਦੇ ਲੀਡਰ ਨੇ, ਹੰਸਰਾਜ ਜਿਹੜਾ ਵੋਟਾਂ ਮੰਗਣ ਲਈ ਆ ਰਿਹਾ, ਤੇ ਪਹਿਲਾਂ ਵੀ ਕਾਫੀ ਕਿਸਾਨਾਂ ਨੇ ਵਿਰੋਧ ਕੀਤਾ ਕਿਉਂਕਿ ਪੰਜਾਬ ਨਾਲ ਮੋਦੀ ਨੇ ਧੱਕਾ ਕੀਤਾ। ਤੇ ਅੱਜ ਜਿਹੜਾ ਫਰੀਦਕੋਟ 'ਚ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ, ਗੁਰੂ ਮਹਾਰਾਜ ਜੀ ਦੇ ਉੱਥੇ ਪ੍ਰਕਾਸ਼ ਨੇ, ਤੇ ਉਹਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਫਲੈਕਸ ਲੱਗਿਆ ਹੋਇਆ, ਤੇ ਫਲੈਕਸ ਦੇ ਵਿੱਚ ਮੋਦੀ ਜਿਹੜਾ ਨੰਗੇ ਸਿਰ ਬੈਠਾ ਹੋਇਆ ਜੀ, ਉੱਥੇ ਉਹਦੀ ਫੋਟੋ ਲੱਗੀ ਹੈ। ਤੇ ਜਿਹੜੇ ਬੀਜੇਪੀ ਦੇ ਕੁਝ ਇੱਥੋਂ ਦੇ ਲੀਡਰ ਕਹਿ ਸਕਦਾ ਜਾਂ ਅਹੁਦੇਦਾਰ ਨੁਮਾਇੰਦੇ, ਉਹਨਾਂ ਦੀਆਂ ਫੋਟੋਆਂ ਵੀ ਜਿਹੜੀਆਂ ਨੰਗੇ ਸਿਰ ਲੱਗੀਆਂ ਹੋਈਆਂ। ਤੇ ਇੱਥੋਂ ਤੱਕ ਵੇਖਣ ਨੂੰ ਮਿਲਿਆ ਵੀ ਜਿੱਥੇ ਮਹਾਰਾਜ ਜੀ ਦੇ ਪ੍ਰਕਾਸ਼ ਆ, ਉਹਦੇ ਸਾਹਮਣੇ ਕੁਰਸੀਆਂ ਡਾਹੀਆਂ ਗਈਆਂ, ਪੈਰਾਂ 'ਚ ਉਹਨਾਂ ਨੇ ਜੁੱਤੀਆਂ ਜੋੜੇ ਪਾਏ ਹੋਏ ਆ। ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਇਹਨਾਂ ਨੇ ਓਟ ਆਸਰਾ ਤਾਂ ਕੀ ਲੈਣਾ, ਤੇ ਇਹਨਾਂ ਨੇ ਮਹਾਰਾਜ ਜੀ ਦੇ ਨਾਮ ਤੇ ਅਰਦਾਸ ਬੇਨਤੀ ਬਾਬਾ ਜੀ ਹੁਣਾਂ ਤੋਂ ਕਰਾਈ ਹੈ ਵੀ ਹੰਸਰਾਜ ਵੱਡੀ ਜਿੱਤ ਪ੍ਰਾਪਤ ਕਰਨ। ਸੋ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਵੀ ਜਿਵੇਂ ਮੋਦੀ ਨੇ ਪੰਜਾਬ ਨਾਲ ਧੱਕਾ ਕੀਤਾ ਹੈ, ਹੰਸਰਾਜ ਦੀ ਬਿਲਕੁਲ ਨਹੀਂ ਜਿੱਤ ਹੋ ਸਕਦੀ। ਵੀ ਜਦੋਂ ਇਹ ਅਰਦਾਸਾਂ ਜਿਹੜੀਆਂ ਹੁੰਦੀਆਂ ਹੈ, ਇਹ ਸਿੱਖ ਸੰਗਤ ਦੇ ਸਰਬੱਤ ਦੇ ਭਲੇ ਲਈ ਹੁੰਦੀਆਂ, ਨਾ ਕਿ ਵੀ ਜਿਹੜੇ ਲੀਡਰਾਂ ਨੇ ਕੋਈ ਪੰਜਾਬ ਨਾਲ, ਕਿਸੇ ਵੀ ਧਰਮ ਨਾਲ ਜਾਂ ਕਿਸੇ ਵੀ ਸਟੇਟ ਨਾਲ ਧੱਕਾ ਕੀਤਾ ਹੋਵੇ ਤੇ ਉਹ ਤੋਂ ਬਾਅਦ ਦੇ ਵਿੱਚ ਜੇ ਤੁਹਾਡੀ ਕੋਈ ਸੁਣਦਾ ਨਹੀਂ, ਤੁਹਾਡਾ ਵਿਰੋਧ ਕਰਦੇ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਲੈ ਕੇ, ਆਸਰਾ ਲੈ ਕੇ ਅਰਦਾਸਾਂ ਬੇਨਤੀਆਂ ਕਰਾ ਰਹੇ ਹੋ। ਸੋ ਉਹਦੇ ਨਿਮਿਤ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਇਹਨਾਂ ਨੇ ਪ੍ਰਕਾਸ਼ ਕਰਕੇ ਪਾਠ ਕਰਾਇਆ, ਉਹ ਚੰਗੀ ਗੱਲ ਆ, ਪਾਠ ਕਰਾਓ, ਸਾਨੂੰ ਕੋਈ ਇਤਰਾਜ਼ ਨਹੀਂ, ਕੀਰਤਨ ਕਰਾਓ, ਇਤਰਾਜ਼ ਨਹੀਂ, ਪਰ ਉਹਦੇ ਪਿੱਛੇ ਜਿਹੜੀਆਂ ਫਲੈਕਸਾਂ ਲਾਈਆਂ ਜੀ ਨੰਗੇ ਸਿਰ, ਉੱਥੇ ਫੋਟੋਆਂ ਇਹਨਾਂ ਲੋਕਾਂ ਦੀਆਂ ਲੱਗੀਆਂ ਹੋਈਆਂ, ਤੇ ਇਹ ਜਿਹੜੀ ਬਹੁਤ ਵੱਡੀ ਬੇਅਦਬੀ ਹੈ, ਤੇ ਉਹਦੇ ਲਈ ਅਸੀਂ ਅੱਜ ਇੱਥੇ ਇਕੱਤਰਿਤ ਹੋਏ।
ਅੱਜ ਦੀ ਗੱਲ ਇਹ ਹੈਗੀ ਆ, ਕੱਲ ਜਿਹੜੇ ਹੈਗੇ ਆ ਭਾਜਪਾ ਦੇ ਆਗੂ ਸੋਨੀ ਅਜਨਾਲਾ, ਉਹਨਾਂ ਵੱਲੋਂ ਸਿੱਖ ਧਰਮ ਨੂੰ ਛੋਟਾ ਭਰਾ ਕਿਹਾ ਗਿਆ ਸੀ, ਛੋਟਾ ਧਰਮ ਕਿਹਾ ਗਿਆ ਸੀ। ਉਸ ਤੋਂ ਬਾਅਦ ਭਾਵੇਂ ਉਹਨਾਂ ਨੇ ਮਾਫੀ ਮੰਗ ਲਈ ਹੈ, ਤੇ ਹੁਣ ਇੱਥੇ ਭਾਜਪਾ ਦੇ ਆਗੂਆਂ ਵੱਲੋਂ ਕਿੱਦਾਂ ਬੇਅਦਬੀ ਕੀਤੀ ਗਈ ਹੈਗੀ ਹੈ, ਜਿਸ ਤਰ੍ਹਾਂ ਨੰਗੇ ਸਿਰ ਘੁੰਮੇ ਨੇ, ਤਾਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਨਹੀਂ, ਵੇਖੋ ਜੀ, ਜਿਹੜੀ ਬੀਜੇਪੀ ਹੈ, ਇਹ ਆਰਐਸਐਸ ਹੈ, ਸਿੱਖਾਂ ਦਾ, ਰਾਸ਼ਟਰੀ ਸਿੱਖ ਸੰਗਤ ਹੈ ਇਹਨਾਂ ਦੀ, ਇਹ ਸਿੱਖਾਂ ਦੇ ਖਿਲਾਫ ਸ਼ੁਰੂ ਤੋਂ ਰਹੇ ਨੇ। ਤੇ ਹੁਣ ਵੀ ਪੰਜਾਬ ਜਿਹੜੀ ਸਿੱਖਾਂ ਦੀ ਧਰਤੀ ਜ਼ਿਆਦੇ ਹੈ, ਇੱਥੇ ਪੰਜਾਬ ਨਾਲ ਇਹਨਾਂ ਨੇ ਬੇਹੱਦ ਧੱਕਾ ਕੀਤਾ, ਬਹੁਤ ਜ਼ਿਆਦਾ ਕਿਸਾਨਾਂ ਨਾਲ। ਕੀ ਗੱਲ ਮੋਦੀ ਨੂੰ ਜਾਂ ਹੰਸਰਾਜ ਫਰੀਦਕੋਟ ਤੋਂ ਜਿਹੜਾ ਖੜਾ ਹੈ, ਤੇ ਇਹਨਾਂ ਨੂੰ ਉਦੋਂ ਨਹੀਂ ਦਿਸਿਆ ਵੀ ਜਦੋਂ ਦਿੱਲੀ ਅੰਦੋਲਨ ਦੇ ਵਿੱਚ ਕਿਸਾਨ ਸ਼ਹੀਦ ਹੋਏ, ਸ਼ੰਭੂ ਬਾਰਡਰ ਤੇ ਆ ਕੁਝ ਮਹੀਨੇ ਪਹਿਲਾਂ ਉੱਥੇ ਇੱਕ ਬੇਟੇ ਦੀ ਜਿਹੜੀ ਸ਼ਹਾਦਤ ਹੁੰਦੀ ਹੈ, ਤੇ ਹਜੇ ਵੀ ਕਿਸਾਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਕਿਸਾਨ ਅੱਜ ਸੜਕਾਂ ਤੇ ਰੁਲ ਰਹੇ ਹੈ। ਪੰਜਾਬ ਕਿਸਾਨਾਂ ਦੀ, ਜਿਹੜਾ ਪੰਜਾਬ ਹੈ, ਇਹ ਕਿਸਾਨਾਂ ਦੀ ਵੱਡੀ ਧਰਤੀ ਹੈ। ਇੱਥੇ ਕਿਸਾਨ ਅੰਨ ਉਗਾਉਂਦੇ ਨੇ, ਇੱਥੋਂ ਬਾਹਰਲੀਆਂ ਸਟੇਟਾਂ ਵਿੱਚ, ਇੰਡੀਆ ਦੇ ਦੂਰ ਤੱਕ ਸਟੇਟਾਂ ਤੱਕ ਜਿਹੜਾ ਭੋਜਨ ਜਾਂਦਾ ਹੈ। ਤੇ ਅੱਜ ਜਿਹੜਾ ਕਿਸਾਨਾਂ ਨਾਲ ਧੱਕਾ ਕਰ ਰਹੇ ਹੈ ਤੇ ਸਿੱਖਾਂ ਨਾਲ ਧੱਕਾ ਕਰ ਰਹੇ, ਕਿਉਂਕਿ ਪੰਜਾਬ ਦੀ ਧਰਤੀ ਤੇ ਸਿੱਖ ਹੀ ਵੱਸਦੇ ਨੇ। ਤੇ ਇਹ ਜਿਹੜੀ ਬਹੁਤ ਘਿਨਾਉਣੀ ਹਰਕਤ ਹੈ, ਜਿਹੜਾ ਸਿੱਖਾਂ ਦੇ ਜਿਹੜੇ ਇਹਨਾਂ ਨੇ ਲਫ਼ਜ਼ ਵਰਤੇ ਹੈ ਤੇ ਮਾਫੀ ਮੰਗ ਲੈਣੀ ਪਹਿਲਾਂ ਸ਼ਬਦ ਕਹਿ ਕੇ, ਤੇ ਉਹ ਕੋਈ ਮਾਫੀ ਦੇ ਹੱਕਦਾਰ ਨਹੀਂ ਵੈਸੇ। ਪਰ ਅੱਜ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ, ਪਿੱਛੇ ਫੋਟੋਆਂ ਲਾਈਆਂ, ਇਹਨਾਂ ਨੇ ਆਪਦੀ ਮਸ਼ਹੂਰੀ ਕੀਤੀ ਹੈ ਤੇ ਇਹ ਕਿਸਾਨਾਂ ਨਾਲ ਧੱਕਾ ਹੋਇਆ ਤੇ ਅਸੀਂ ਵਿਰੋਧ ਨਹੀਂ ਕਰਦੇ, ਕਿਉਂਕਿ ਅਸੀਂ ਕਿਸੇ ਵੀ ਰਾਜਸੀ ਪਾਰਟੀ 'ਚ ਨਹੀਂ ਆਉਂਦੇ, ਅਸੀਂ ਵਿਰੋਧ ਨਹੀਂ ਕਰਦੇ, ਪਰ ਸਾਡੇ ਹਿਰਦੇ ਜ਼ਰੂਰ ਵਲੂੰਧਰੇ ਗਏ ਆ, ਕਿਉਂਕਿ ਪੰਜਾਬ ਨਾਲ ਜਦੋਂ ਤੋਂ ਇਹਨਾਂ ਨੇ ਧੱਕਾ ਕੀਤਾ।
ਬਾਬਾ ਜੀ, ਜਿਵੇਂ ਚੱਲ ਉਹਨਾਂ ਨੇ ਬੇਅਦਬੀ ਕੀਤੀ ਇੱਕ ਹਿਸਾਬ ਨਾਲ, ਤੇ ਐਕਸ਼ਨ ਵੀ ਲਓਗੇ ਤੁਸੀਂ ਕੋਈ?
ਨਹੀਂ, ਐਕਸ਼ਨ ਤਾਂ ਵੇਖੋ, ਇਹ ਤਾਂ ਸਰਕਾਰ ਆ, ਹੁਣ ਪ੍ਰਸ਼ਾਸਨ ਐਕਸ਼ਨ ਲਵੇ ਜੀ, ਅਸੀਂ ਕਿੱਥੇ ਕਿੱਥੇ ਲੜਾਂਗੇ ਦੱਸੋ? ਇਹਨਾਂ ਲੋਕਾਂ ਨੂੰ ਇਹ ਨਹੀਂ ਆਉਂਦਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਰਹੇ ਹਾਂ ਤੇ ਯਾਰ ਪਿੱਛੇ ਏਡੀਆਂ ਏਡੀਆਂ ਜਿਹੜੀਆਂ ਨੰਗੇ ਸਿਰ ਤੁਸੀਂ ਫੋਟੋਆਂ ਲਵਾ ਰਹੇ ਹੋ, ਪੈਰਾਂ 'ਚ ਤੁਹਾਡੇ ਜੁੱਤੇ ਪਾਏ ਹੋਏ ਆ। ਤੇ ਗ੍ਰੰਥੀ ਸਿੰਘ ਜਿਹੜੇ ਬਾਬਾ ਜੀ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਭਾਈ ਸਾਹਿਬ ਜੀ, ਤੁਸੀਂ ਕਿਸਾਨਾਂ ਦਾ ਦਿੱਤਾ ਖਾਂਦੇ ਹੋ, ਇਹ ਜਿਹੜੇ ਲੋਕ ਫਸਲਾਂ ਉਗਾਉਂਦੇ ਆ, ਉਹ ਅੰਨ ਸਾਡੇ ਪੇਟ ਵਿੱਚ ਜਾਂਦਾ ਹੈ, ਤੇ ਜੇ ਕਿਸਾਨਾਂ ਨਾਲ ਇਹ ਧੱਕਾ ਕਰ ਰਹੇ ਆ ਤੇ ਤੁਸੀਂ ਇਹਨਾਂ ਦੀ ਜਿੱਤ ਲਈ ਅਰਦਾਸਾਂ ਕਰ ਰਹੇ ਹੋ। ਤੇ ਮੈਂ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਕਹਿੰਦਾ ਵੀ ਹੰਸਰਾਜ ਜਾਂ ਬੀਜੇਪੀ ਦਾ ਕੋਈ ਵੀ ਬੰਦਾ ਹੋਵੇ, ਉਹ ਇੱਥੋਂ ਚੋਣ ਨਹੀਂ ਜਿੱਤ ਸਕੇਗਾ।